ਹਾਂਜੀ ਭੈਣ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਮਨਦੀਪ ਕੌਰ ਆ ਜੀ, ਵਿਧਵਾ ਸਰਦਾਰ ਜੈ ਲਵਜੀਤ ਸਿੰਘ।
ਇਹ ਭੈਣ ਜੀ, ਕੀ ਮਸਲਾ ਜਿਹੜਾ ਤਿੰਨ ਕਿੱਲੇ ਪੈਲੀ ਦਾ ਜੀ?
ਜੀ, ਮੇਰੇ ਹਸਬੰਡ ਦੀ ਨਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਡੈਥ ਹੋ ਗਈ ਆ। ਉਹਨਾਂ ਦਾ ਨਾ ਮੇਰੇ ਤੋਂ ਪਹਿਲਾਂ ਇੱਕ ਵਿਆਹ ਹੋਇਆ ਸੀ, ਜਿਹਦਾ ਕਿ ਡਿਵੋਰਸ ਹੋ ਗਿਆ ਸੀ ਤੇ ਡਿਵੋਰਸ ਤੋਂ ਬਾਅਦ ਆ ਮੇਰੀ ਮੈਰਿਜ ਹੋਈ ਆ। ਮੇਰੀ ਮੈਰਿਜ ਤੋਂ ਬਾਅਦ ਆ ਪੰਜ ਸਾਲ ਮੇਰੀ ਮੈਰਿਜ ਨੂੰ ਹੋਏ ਸੀਗੇ ਤੇ ਚਾਰ ਸਾਲ ਦਾ ਮੇਰਾ ਬੇਟਾ ਸੀ ਜਦੋਂ ਮੇਰੇ ਹਸਬੰਡ ਦੀ ਡੈਥ ਹੋ ਗਈ।
ਜੀ।
ਤੇ ਉਸ ਤੋਂ ਬਾਅਦ ਆ ਸਾਡਾ ਜਿਹੜਾ ਵਾ ਇਹਨਾਂ ਦੀ ਪਹਿਲੀ ਵਾਈਫ ਨੇ ਆ ਕੇ ਕੇਸ ਕੀਤਾ ਕਿ ਉਹਦਾ ਜ਼ਮੀਨ ਤੇ ਹੱਕ ਬਣਦਾ ਆ ਤੇ ਉਹ ਕੋਰਟ ਕੇਸ ਜਿਹੜਾ ਸੀਗਾ ਸਾਡਾ ਚੱਲਦਾ ਰਿਹਾ, ਉਦੋਂ ਤੋਂ ਹੀ ਚੱਲਦਾ ਆ ਰਿਹਾ ਹੈ।
ਹੂੰ। ਹੂੰ। ਹੂੰ।
ਹਾਂ
ਜਦੋਂ ਅਹ ਭੈਣ ਜੀ ਉਹਨਾਂ ਦਾ ਡਿਵੋਰਸ ਹੀ ਹੋ ਗਿਆ, ਮਤਲਬ ਤਲਾਕ ਹੀ ਹੋ ਗਿਆ, ਫਿਰ ਉਹ ਕਾਹਦਾ ਹੱਕ ਜਤਾ ਰਹੇ ਸੀ?
ਜੀ, ਉਹ ਕਹਿੰਦੇ ਸੀ ਕਿ ਮੇਰੇ ਬੱਚੇ ਦਾ ਹੱਕ ਬਣਦਾ ਆ, ਪਰ ਮੈਨੂੰ ਇਹ ਕਿਹਾ ਗਿਆ ਸੀ ਕਿ ਉਹਨਾਂ ਦੇ ਉਹਨਾਂ ਨੇ ਸਾਰੇ ਆਪਣੇ ਹੱਕ ਹਕੂਕ ਜਿਹੜੇ ਆ ਉਹ ਲੈ ਲਏ ਆ ਤੇ ਕੋਰਟ ਵਿੱਚ ਕੇਸ ਹੋਇਆ ਸੀਗਾ ਉਹਨਾਂ ਦਾ, ਤੇ ਉਹ ਆਪਣੇ ਬੱਚੇ ਨੂੰ ਲੈ ਕੇ ਚਲੇ ਗਈ ਸੀ ਇੱਥੋਂ।
ਹੂੰ। ਹੂੰ।
ਫਿਰ ਆਪਣੇ ਬੱਚੇ ਨੂੰ ਜਿਹੜਾ ਵਾ ਉਹ ਮੇਰੇ ਹਸਬੰਡ ਨੂੰ ਮਿਲਣ ਵੀ ਨਹੀਂ ਸੀ ਬਾਅਦ ਵਿੱਚ ਦਿੰਦੀ, ਕਹਿੰਦੀ ਸੀ ਕਿ ਇਹ ਬੇਟਾ ਤੇਰਾ ਨਹੀਂ ਹੈਗਾ।
ਹੂੰ। ਜੀ।
ਤੇ ਫਿਰ ਉਹਨਾਂ ਦਾ ਜਿਹੜਾ ਸਾਡੇ ਨਾਲ ਵਿਆਹ ਹੋਇਆ, ਸਾਨੂੰ ਇਹ ਕਹਿ ਕੇ ਕਿ ਇਹਦਾ ਕੋਈ ਵੀ ਹੁਣ ਹੋਰ ਕਿਤੇ ਵੀ ਕੋਈ ਹੱਕ ਨਹੀਂ ਬਣਦਾ।
ਹੁਣ ਜਿਹੜੇ ਤੁਹਾਡੇ ਅਹ, ਪਹਿਲੇ ਅਹ, ਅਹ, ਘਰ ਵਾਲੇ ਦੇ ਜਿਹੜੇ ਪ- ਪਤਨੀ ਸੀ, ਹੁਣ ਉਹ ਕਿੱਥੇ ਰਹਿ ਰਹੇ ਨੇ?
ਉਹਨਾਂ ਨੇ ਦੁਬਾਰਾ ਵਿਆਹ ਕਰਾ ਲਿਆ ਸੀ ਸਰ।
ਦੁਬਾਰਾ ਵਿਆਹ ਕਰਾ ਲਿਆ ਸੀ?
ਹਾਂਜੀ ਹਾਂਜੀ, ਉਹਨਾਂ ਦੇ ਮੈਰਿਜ ਹੋ ਗਈ ਸੀ, ਕੋਈ ਰਮਨਦੀਪ ਸਿੰਘ ਉਹਨਾਂ ਦੇ ਹਸਬੰਡ ਦਾ ਨਾਮ ਆ, ਤੇ ਉੱਥੇ ਵੀ ਉਹਨਾਂ ਦੇ ਬੱਚੇ ਆ।
ਹਾਂਜੀ। ਜੀ।
ਤੇ ਹਾਂਜੀ,
ਤੇ ਉਹ ਕਿਸ ਨੂੰ ਵੇਚ ਕੇ ਗਏ ਜੀ, ਜਿਹੜੀ ਤਿੰਨ ਕਿੱਲੇ ਜ਼ਮੀਨ ਤੁਹਾਡੀ ਵੇਚ ਗਏ ਆ?
ਉਹ ਜੀ ਸਾਡੇ ਨਾਲ ਦਾ ਪਿੰਡ ਆ ਜਗਤਪੁਰਾ, ਉੱਥੋਂ ਦੇ ਆੜ੍ਹਤੀ ਆ ਅੰਗਰੇਜ਼ ਸਿੰਘ ਹੋਣੀ, ਕਸ਼ਮੀਰ ਸਿੰਘ।
ਕੀ ਉਹ ਕੀ ਉਹਨਾਂ ਨੂੰ ਪਤਾ ਨਹੀਂ ਸੀ ਇਹ ਕੋਰਟ ਕੇਸ ਦੇ ਵਿੱਚ, ਕੋਰਟ ਦੇ ਵਿੱਚ ਕੇਸ ਚੱਲ ਰਿਹਾ ਇਸ ਜ਼ਮੀਨ ਦਾ?
ਪਤਾ ਸੀ ਸਰ, ਉਹਨਾਂ ਨੂੰ ਘਰ ਜਾ ਕੇ ਅਸੀਂ ਮਨਾ ਵੀ ਕੀਤਾ ਸੀ ਕਿ ਸਾਡੀ ਜਿਹੜੀ ਜ਼ਮੀਨ ਦਾ ਝਗੜਾ ਆ, ਸਾਡਾ ਘਰੇਲੂ ਝਗੜਾ ਆ, ਸਾਡੀ ਅਜੇ ਵੰਡ ਨਹੀਂ ਹੋਈ, ਤੁਸੀਂ ਸਾਡੇ ਨਾਲ ਇਹ ਧੱਕਾ ਨਾ ਕਰਿਓ।
ਹੂੰ।
ਕਿ ਮੈਂ ਕਿਹਾ ਸੀ ਕਿ ਮੈਂ ਵਿਧਵਾ ਵਾਂ, ਮੈਂ ਬਹੁਤ ਮਤਲਬ ਕਿ ਮੁਸ਼ਕਲ ਨਾਲ ਜਿਹੜਾ ਅੱਗੇ ਹੀ ਟਾਈਮ ਪਾਸ ਕਰ ਰਹੀ ਹਾਂ ਤੇ ਤੁਸੀਂ ਮੈਨੂੰ ਹੋਰ ਪਰੇਸ਼ਾਨ ਨਾ ਕਰਿਓ।
ਹੂੰ।
ਹੱਥ ਜੋੜੇ ਸੀ ਉਹਨਾਂ ਅੱਗੇ, ਪਰ ਉਹਨਾਂ ਨੂੰ ਇਸ ਚੀਜ਼ ਦੀ ਕੋਈ ਵੀ ਸ਼ਰਮ ਨਹੀਂ ਆਈ।
ਹੁਣ ਕੋਈ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਜੀ ਉਹਨਾਂ ਨੇ?
ਹਾਂਜੀ ਸਰ, ਉਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ, ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੀ ਹੈਲਪ ਕੀਤੀ ਆ। ਝਬਾਲ ਥਾਣਾ ਦੇ ਐਸ ਐਚ ਓ ਕਸ਼ਮੀਰ ਸਿੰਘ ਨੇ ਜਿਹੜਾ ਵਾ ਘਰੇ ਆ ਕੇ ਮੈਨੂੰ ਜਿਹੜਾ ਵਾ ਘਰ ਵਿੱਚ ਬੰਦੀ ਬਣਾ ਕੇ ਕੋ- ਰੱਖਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਉੱਧਰ ਜ਼ਮੀਨ ਵਗਾਉਣ ਲਈ ਲਾ ਆਏ ਤੇ ਜਿੰਦਰਾ ਵੀ ਜਿਹੜਾ ਵਾ ਉਹ ਜ਼ਮੀਨ ਦਾ ਜਿਹੜਾ ਐਸ ਐਚ ਓ ਸਾਹਿਬ ਆਪ ਤੜਵਾ ਕੇ ਆਏ।
ਹੂੰ। ਤੇ ਮੋਟਰ ਦਾ ਜਿੰਦਰਾ ਸੀ ਜੀ?
ਹਾਂਜੀ ਸਰ, ਹਾਂਜੀ।
ਹਾਂਜੀ।
ਤੇ ਸਰ ਮੈਂ ਮੈਂ ਉਹਨਾਂ ਨੂੰ ਕਿਹਾ ਵੀ ਕਿ ਐਸ ਐਚ ਓ ਸਾਹਿਬ ਨੂੰ ਬੜੀਆਂ ਮਿੰਨਤਾਂ ਤਰਲੇ ਕੀਤੇ, ਉਹ ਅੱਗੋਂ ਕਹਿੰਦੇ ਕਿ ਤੇਰੇ ਤੇ ਪਰਚਾ ਕਰ ਦਾਂਗੇ।
ਹੂੰ।
ਮੈਂ ਕਿਹਾ ਕਾਹਦਾ ਪਰਚਾ? ਤੇ ਕਹਿੰਦੇ ਸਾਡੇ ਕੋਲ ਬੜੇ ਰਾਹ ਵਾ ਪਰਚੇ ਕੱਟਣ ਲਈ।
ਅੱਛਾ ਜੀ।
ਤੇ ਸਰ ਮੈਨੂੰ ਧਮਕੀਆਂ ਦਿੱਤੀਆਂ ਕਿ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਉੱਧਰੋਂ ਕੋਈ ਰਿਸ਼ਵਤ ਲਈ ਆ, ਤੇ ਮੈਨੂੰ ਅੱਗੋਂ ਕਹਿੰਦੇ ਕਿ ਤੂੰ ਵੀ ਰਿਸ਼ਵਤ ਦੇ ਦੇ, ਤੇਰੀ ਹੈਲਪ ਕਰ ਦਿੰਦੇ ਆ।
ਠੀਕ ਹੈ ਜੀ।
ਮੈਨੂੰ ਅੱਗੋਂ ਧਮਕਾਇਆ ਜਾਂਦਾ ਸੀ ਸਰ।
ਕੀ ਮੰਗ ਕਰਦੇ ਹੋ ਤੁਸੀਂ?
ਸਰ ਮੈਂ ਤੇ ਮੰਗ ਕਰਦੀ ਹਾਂ ਕਿ ਇਨਸਾਫ ਦਿਵਾਇਆ ਜਾਵੇ, ਕਿ ਮੈਨੂੰ ਜਿੰਨੀ ਦੇਰ ਮੇਰਾ ਕੋਰਟ ਕੇਸ ਚੱਲਦਾ ਵਾ ਮੇਰੀ ਜ਼ਮੀਨ ਤੇ ਕੋਈ ਵੀ ਕਬਜ਼ਾ ਨਾ ਹੋਵੇ, ਕਿ ਮੇਰਾ ਕੋਰਟ ਦੇ ਵਿੱਚ civil court high court case ਚੱਲਦਾ ਪਿਆ ਹੈ। ਇੱਥੇ ਸ਼੍ਰੀਮਤੀ ਜੱਜ ਸਾਹਿਬ ਹੈਗੇ ਆ ਪ੍ਰਤਿਮਾ ਅਰੋੜਾ ਦੀ ਕੋਰਟ ਵਿੱਚ ਕੇਸ ਚੱਲਦਾ, ਉੱਧਰ ਹਾਈ ਕੋਰਟ ਵੀ ਮੇਰਾ ਜਿਹੜਾ ਵਾ ਉਹ ਕੇਸ ਚੱਲਦਾ ਹੈ।
ਜੀ।
ਦੋ ਸੱਤ ਤਰੀਕ ਪਈ ਹੈ ਤੇ ਸਰ ਇਹ ਮੇਰੇ ਕੋਰਟ ਦੇ ਜਿਹੜੇ ਆ ਉਹ ਪੇਪਰ ਨੇ, ਇਹ ਦੇਖੋ ਸਰ।
ਤੇ ਮੈਂ ਤੇ ਇਹ ਕਹੂੰਗੀ ਕਿ ਜਿਹੜਾ ਆ ਕਿ ਮੇਰੇ ਫੈਸਲੇ ਦੀ ਜਿਹੜੀ ਆ ਉਹ ਵੇਟ ਕੀਤੀ ਜਾਵੇ, ਜੋ ਕੋਰਟ ਫੈਸਲਾ ਕਰੂਗੀ ਮੈਨੂੰ ਮਨਜ਼ੂਰ ਹੋਊਗਾ।
ਠੀਕ ਹੈ ਜੀ।
ਤੇ ਮੈਂ ਤੇ ਇਹੀ ਮੰਗ ਕਰਦੀ ਹਾਂ ਸਰਕਾਰ ਕੋਲੋਂ। ਕਹਿੰਦੇ ਕਿ ਆਮ ਲੋਕਾਂ ਦੀ ਸਰਕਾਰ ਆ, ਪਰ ਇੱਥੇ ਆਮ ਲੋਕਾਂ ਨਾਲ ਹੀ ਧੱਕਾ ਹੁੰਦਾ ਆ। ਪੈਸੇ ਵਾਲੇ ਤੇ ਜਿਹੜੇ ਆ ਉਹ ਰਿਸ਼ਵਤ ਦੇ ਕੇ, ਪੈਸਾ ਦੇ ਕੇ ਜਿਹੜੇ ਆ ਉਹ ਮਤਲਬ ਸਾਈਡ ਤੇ ਹੋ ਜਾਂਦੇ ਆ।
ਕਿੰਨੇ ਕੁ ਲੋਕ ਸੀ ਜੀ ਜਿਹੜੇ ਜੇ ਕਬਜ਼ਾ ਕਰਨ ਆਏ?
ਜੀ ਉਹ ਵੀਹ ਪੱਚੀ ਲੋਕ ਸੀਗੇ ਤੇ ਉਹਨਾਂ ਕੋਲ ਹਥਿਆਰ ਵੀ ਸੀਗੇ ਤੇ ਮਤਲਬ ਪੁਲਿਸ ਜਿਹੜੀ ਆ ਉਹਨਾਂ ਦੇ ਨਾਲ ਸੀ।
ਹਾਂਜੀ। ਤੁਸੀਂ ਘਰ ਦੇ ਵਿੱਚ ਇਕੱਲੇ ਸੀ ਉਦੋਂ?
ਹਾਂਜੀ, ਮੈਂ ਉਸ ਟਾਈਮ ਇਕੱਲੀ ਸੀ, ਮੇਰੇ ਮਦਰ ਮੇਰੇ ਕੋਲ ਸੀਗੇ। ਤੇ ਉਸ ਤੋਂ ਬਾਅਦ ਆ ਜਦੋਂ ਫਿਰ ਰੌਲਾ ਪਿਆ ਨਾ ਕਿ ਪੁਲਿਸ ਉਹਨੂੰ ਦਬਕੇ ਮਾਰਨ ਡਈ, ਧਮਕਾਉਣ ਡਈ, ਫਿਰ ਮੇਰੇ ਸ਼ਰੀਕਾ ਭਾਈਚਾਰਾ ਜਿਹੜਾ ਉਹ ਆਇਆ ਤੇ ਉਹਨਾਂ ਨੇ ਗੱਲਬਾਤ ਕੀਤੀ। ਫਿਰ
ਫਿਰ ਅ, ਜ਼ਮੀਨ ਵਾਹ ਕੇ ਗਏ ਕਿ ਚਲੇ ਗਏ ਜੀ ਉੱਦਾਂ?
ਨਹੀਂ, ਜ਼ਮੀਨ ਉਹਨਾਂ ਨੇ ਵਾਹੀ ਜਿੰਨੀ ਕੁ ਉਹਨਾਂ ਕੋਲ ਵਗੀ, ਬਾਅਦ ਵਿੱਚ ਉਹ ਚਲੇ ਗਏ।
ਹੂੰ।
ਪੁਲਿਸ ਨੇ ਉਹਨਾਂ ਨੂੰ ਮੇਰੇ ਸਾਹਮਣੇ ਫੋਨ ਕਰਤਾ ਕਿ ਤੁਸੀਂ ਭੱਜ ਜਾਓ, ਮਤਲਬ ਉਹਨਾਂ ਨੂੰ ਪਤਾ ਲੱਗ ਗਿਆ ਐਸ ਐਚ ਓ ਸਾਹਿਬ ਨੇ।
ਹੂੰ। ਹੁਣ ਤੁਸੀਂ ਉੱਚ ਅਧਿਕਾਰੀ ਨੇ ਜਿਹੜੇ ਪੰਜਾਬ ਪੁਲਿਸ ਦੇ, ਉਹਨਾਂ ਤੋਂ ਕੀ ਮੰਗ ਕਰਦੇ ਜਾਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਤੇ ਇਹੀ ਮੰਗ ਕਰਦੀ ਹਾਂ ਕਿ ਮਤਲਬ ਗਰੀਬਾਂ ਦੀ ਕੌਣ ਸੁਣੇ, ਮਾੜੇ ਬੰਦੇ ਦੀ ਕੌਣ ਸੁਣੇ? ਕੀ ਵਿਧਵਾ ਜਨਾਨੀ ਦੀ ਕੋਈ ਲਾਈਫ ਨਹੀਂ ਹੈਗੀ? ਕੀ ਵਿਧਵਾ ਜਨਾਨੀ ਨੂੰ ਕੋਈ ਹੱਕ ਨਹੀਂ ਹੈਗਾ ਆਪਣੇ ਹੱਕ ਲਈ ਲੜਨ ਦਾ ਜਾਂ ਮਤਲਬ ਕਿਸੇ ਨਾਲ ਗੱਲ ਕਰਨ ਦਾ? ਮਤਲਬ ਇਹ ਜਿਹੜਾ ਦਬਾਅ ਆ ਇਹ ਨਹੀਂ ਪੈਣਾ ਚਾਹੀਦਾ, ਠੀਕ ਆ। ਸਾਡੀ ਵੀ ਕੋਈ ਸੁਣਵਾਈ ਹੋਣੀ ਚਾਹੀਦੀ ਹੈ ਆਮ ਲੋਕਾਂ ਦੀ। ਜੇ ਸਾਡੇ ਕੋਲ ਪੈਸਾ ਨਹੀਂ ਹੈਗਾ ਤੇ ਕੀ ਗੱਲ ਸਾਨੂੰ ਜੀਣ ਦਾ ਹੱਕ ਨਹੀਂ ਹੈਗਾ? ਜਾਂ ਸਾਡੇ ਨਾਲ ਕੋਈ ਖੜਨ ਵਾਲਾ ਨਹੀਂ ਹੈਗਾ ਤੇ ਕੀ ਅਸੀਂ ਮਰ ਜਾਈਏ? ਮੈਂ ਤੇ ਇਹੀ ਮੰਗ ਕਰਦੀ ਹਾਂ। ਮੈਂ ਤੇ ਇਹ ਕਹੂੰਗੀ ਕਿ ਜੇ ਮੇਰੇ ਨਾਲ ਇੱਦਾਂ ਦਾ ਕੋਈ ਧੱਕਾ ਹੁੰਦਾ ਆ ਤੇ ਮੈਂ ਸੁਸਾਈਡ ਕਰ ਲੂੰਗੀ। ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਤੇ ਅੰਗਰੇਜ਼ ਸਿੰਘ ਹੋਣੀ ਤੇ ਉਹਦੇ ਚਾਰ ਪੁੱਤਰ ਤੇ Kashmir Singh son of Raghbir Singh, Chamkaur Singh son of Gurmej Singh, ਇਹ ਜ਼ਿੰਮੇਵਾਰ ਹੋਣਗੇ।
ਕਰਾ ਲਿਆ। ਆਪਾਂ ਨਹੀਂ ਨਾ ਕਰ ਸਕਦੇ, ਇਹ ਗੱਲ ਨਹੀਂ ਇਹ ਕਹਿ ਸਕਦੇ। ਇਹਨਾਂ ਨੂੰ ਆਪਣੀ ਜ਼ਮੀਨ ਦਾ ਇਸ਼ੂ ਹੈ।
ਸਰਦਾਰ ਅੰਗਰੇਜ਼ ਸਿੰਘ ਜੀ, ਲਵਜੀਤ ਸਿੰਘ ਪਤਨੀ ਮਨਦੀਪ ਕੌਰ ਵੱਲੋਂ ਤੁਹਾਡੇ ਤੇ ਦੋਸ਼ ਲਾਇਆ ਗਿਆ ਹੈ ਕਿ ਤਿੰਨ ਕਿੱਲੇ ਜ਼ਮੀਨ ਤੁਸੀਂ ਜਿਹੜੀ ਆ ਜਾਲੀ ਦਸਤਾਵੇਜ਼ ਦੇ ਅਮ, ਲਾ ਕੇ ਖਰੀਦੀ ਹੈ ਜੀ।
ਮੈਂ ਕੋਈ ਜਾਲੀ ਦਸਤਾਵੇਜ਼ ਨਹੀਂ ਲਾਏ। ਰਜੀਵ ਸਿੰਘ ਜਿਹੜਾ ਉਹ ਜੈ ਲਵਜੀਤ ਸਿੰਘ ਦਾ ਪੁੱਤਰ ਸੀ। ਉਹਨੇ ਕੋਰਟ ਦੇ ਥਰੂ ਆਪਣੀ ਅ, ਕੇਸ ਲਾਇਆ ਵੀ ਮੈਨੂੰ ਆਪਣੇ ਪਿਓ ਦਾ ਜਾਇਦਾਦ ਦਾ ਹਿੱਸਾ ਦਿੱਤਾ ਜਾਵੇ। ਉਹਨੂੰ ਉਹਨੇ ਪਹਿਲਾਂ ਲੋਅਰ ਕੋਰਟ ਦੇ ਵਿੱਚ ਕੇਸ ਕੀਤਾ। ਲੋਅਰ ਕੋਰਟ ਨੇ ਜਿਹੜਾ ਵਾ ਉਹਦੇ ਹੱਕ ਵਿੱਚ ਕੇਸ ਕਰਕੇ ਇੱਕ ਹਿੱਸਾ ਉਹ ਪਹਿਲੇ ਪੁੱਤਰ ਨੂੰ ਦਿੱਤਾ ਤੇ ਦੋ ਹਿੱਸੇ ਮਾਂ ਪੁੱਤ ਮਗਰਲਿਆਂ ਨੂੰ ਦਿੱਤੇ। ਜਿਹੜੀ ਉਹਦੀ ਪਹਿਲੀ ਮਾਂ ਤਲਾਕਸ਼ੁਦਾ ਸੀ, ਉਹਨੂੰ ਕੋਈ ਹਿੱਸਾ ਨਹੀਂ ਦਿੱਤਾ।
ਜੀ।
ਉਸ ਤੋਂ ਬਾਅਦ ਆ ਮਨਦੀਪ ਕੌਰ ਨੇ ਜਦੋਂ ਉਹਦੇ ਹੱਥ ਵਿੱਚ ਹੱਕ ਵਿੱਚ ਲੋਅਰ ਕੋਰਟ ਨੇ ਦਿੱਤਾ ਤੇ ਮਨਦੀਪ ਕੌਰ ਨੇ ਫਿਰ ਦੁਬਾਰਾ ਸੈਸ਼ਨ ਦੇ ਵਿੱਚ ਅਪੀਲ ਪਾਈ।
ਜੀ।
ਅਪੀਲ ਪਾਉਣ ਦੇ ਬਾਵਜੂਦ ਫਿਰ ਸੈਸ਼ਨ ਕੋਰਟ ਨੇ ਵੀ ਉਹ ਅਪੀਲ ਨੂੰ ਖਾਰਜ ਕਰਕੇ ਪਹਿਲਾਂ ਹੀ ਫੈਸਲਾ ਬਾਹਰ ਰੱਖਿਆ ਕਿ ਜਿਹੜਾ ਰਜੀਵ ਸਿੰਘ ਉਹਦਾ ਪਹਿਲਾ ਪੁੱਤਰ ਆ, ਉਹਦਾ ਇੱਕ ਸ਼ੇਅਰ ਬਣਦਾ ਤੇ ਉਹ ਉਹਨੂੰ ਜਿਹੜਾ ਵਾ ਸ਼ੇਅਰ ਦਿੱਤਾ ਗਿਆ। ਉਹ ਦੋਵਾਂ ਕੋਰਟਾਂ ਦੇ ਵਿੱਚੋਂ ਉਹਨੂੰ ਉਹ ਸ਼ੇਅਰ ਮਿਲਿਆ ਵਾ, ਉਹਦਾ ਸ਼ੇਅਰ ਆ ਉਹ ਜਿਹੜਾ ਵਾ ਇੰਤਕਾਲ ਚੜੀ ਆ। ਇੰਤਕਾਲ ਚੜੀ ਤੋਂ ਬਾਅਦ ਆ ਅੱਠ ਮਹੀਨੇ ਬਾਅਦ ਆ ਉਹਨੇ ਜਿਹੜੀ ਆ ਰਜੀਵ ਸਿੰਘ ਆ ਉਹਨੇ ਜ਼ਮੀਨ ਵੇਚੀ ਆ। ਉਹ ਤਿੰਨ ਕਿੱਲੇ ਜ਼ਮੀਨ ਦੀ ਆ ਨੇ ਰਜਿਸਟਰੀ ਕੀਤੀ ਆ। ਕੁਝ ਰਕਬਾ ਪਿੰਡ ਢੰਡ ਦੇ ਵਿੱਚ ਆ, ਕੁਝ ਰਕਬਾ ਪਿੰਡ ਐਵਾ ਖੁਰਦ ਦੇ ਵਿੱਚ ਆ। ਚੈੱਕਾਂ ਰਾਹੀਂ ਅਸੀਂ ਪੈਸੇ ਦਿੱਤੇ ਆ, ਪੈਸੇ ਦੇ ਕੇ ਉਹਦੇ ਕੋਲ ਜ਼ਮੀਨ ਖਰੀਦੀ ਆ, ਇੰਤਕਾਲ ਸਾਡੇ ਨਾਂ ਚੜ ਗਈ ਆ। ਇਹ ਰਜਿਸਟਰੀ ਟਾਈਮ ਵੀ ਤਹਿਸੀਲਦਾਰ ਸਾਹਿਬ ਨੇ ਕੋਰਟ ਦੇ ਆਰਡਰ ਦੋਵਾਂ ਅਦ- ਅਦਾਲਤਾਂ ਦੇ ਵੈਰੀਫਾਈ ਕੀਤੇ ਆ, ਉਹਨਾਂ ਨੂੰ ਪੜ੍ਹਿਆ ਵਾ, ਪੜ੍ਹ ਕੇ ਉਹਨੇ ਫਿਰ ਰਜਿਸਟਰੀ ਕੀਤੀ ਆ। ਮੈਂ ਇੱਕ ਨੰਬਰ ਦੇ ਵਿੱਚ ਪੈਸੇ ਦਿੱਤੇ ਆ, ਇੱਕ ਨੰਬਰ ਦੀ ਜ਼ਮੀਨ ਖਰੀਦੀ ਆ। ਜੋ ਮੇਰੇ ਤੇ ਇਹ ਇਲਜ਼ਾਮ ਲਾਇਆ ਗਿਆ ਵਾ, ਇਹ ਬਿਲਕੁਲ ਗਲਤ ਆ। ਮੈਂ ਇਲਾਕੇ ਦੇ ਵਿੱਚ ਚੰਗਾ ਮੋਹਤਬਰਾਂ ਦੇ ਵਿੱਚ ਨਾ ਹੋਣ ਦਾ ਕਰਕੇ ਮੇਰੀ ਇਮੇਜ ਨੂੰ ਖਰਾਬ ਕਰਨ ਵਾਸਤੇ ਭੈਣ ਮਨਦੀਪ ਕੌਰ ਜਿਹੜੀ ਆ ਮੈਨੂੰ ਬਦਨਾਮ ਅ, ਝੂਠਾ ਮਤਲਬ ਦਸਤਾਵੇਜ਼ ਦਾ ਬਹਾਨਾ ਬਣਾ ਕੇ ਬਦਨਾਮ ਕਰ ਰਹੀ ਆ, ਜੋ ਕਿ ਮੈਂ ਬਿਲਕੁਲ ਸੱਚਾ ਤੇ ਖਰਾ ਵਾਂ ਜੀ। ਇਹਦੇ ਵਿੱਚ ਕੋਈ ਮੈਂ ਗੱਲ ਲੁਕਾਈ ਨਹੀਂ। ਇੱਕ ਨੰਬਰ 'ਚ ਪੈਸੇ ਦਿੱਤੇ ਆ, ਇੱਕ ਨੰਬਰ 'ਚ ਜ਼ਮੀਨ ਖਰੀਦੀ ਆ। ਕੋਰਟ ਦੇ ਲੋਅਰ ਕੋਰਟ ਤੇ ਸੈਸ਼ਨ ਕੋਰਟ ਵੱਲੋਂ ਰਜੀਵ ਨੂੰ ਅ, ਜ਼ਮੀਨ ਮਿਲੀ ਹੋਈ ਆ, ਉਹਨਾਂ ਦੀ ਮੈਂ ਰਜਿਸਟਰੀ ਕਰਵਾਈ ਆ ਜੀ। ਆ ਮੇਰੇ ਕੋਲ ਦਸਤਾਵੇਜ਼ ਆ, ਰਜਿਸਟਰੀਆਂ ਵੀ ਆ ਦੋਵੇਂ, ਕੋਰਟ ਦੇ ਆਰਡਰ ਵੀ ਕੋਲ ਆ ਜੀ। ਇੰਤਕਾਲ ਮੇਰੇ ਨਾਂ ਤੇ, ਮੇਰੇ ਪਰਿਵਾਰ ਦੇ ਨਾਂ, ਜਿਹਦੇ ਨਾਂ ਰਜਿਸਟਰੀ ਉਹਨਾਂ ਦੇ ਨਾਂ ਚੜੀ ਹੋਈ ਹੈ।
ਧੰਨਵਾਦ। ਇੱਕ ਸਰ, ਉਹਨਾਂ ਵੱਲੋਂ ਇਹ ਵੀ ਦੋਸ਼ ਲਾਇਆ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਦਾ ਸਹਾਰਾ ਲੈ ਕੇ ਜ਼ਮੀਨ ਨੂੰ ਵਾਹੁਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਵੀਹ ਪੱਚੀ ਬੰਦੇ ਲੈ ਗਏ।
ਨਹੀਂ, ਮੈਂ ਕੋਈ ਓਪਰਾ ਬੰਦਾ ਨਹੀਂ ਲਿਆ, ਵੀਡੀਓ ਵੀ ਸਾਡੇ ਕੋਲ ਬਣੀ ਹੋਈ ਆ। ਲੇਕਿਨ ਜਦੋਂ ਇਹ ਮੈਨੂੰ ਪੈਲੀ ਵਾਹੁਣ ਤੋਂ ਇਤਰਾਜ਼ ਕਰਦੀ ਸੀ ਤੇ ਸਰਕਾਰ ਜਿਹੜੀ ਆ ਇਸੇ ਕੰਮ ਲਈ ਹੁੰਦੀ ਆ, ਮੈਂ ਪ੍ਰਸ਼ਾਸਨ ਨੂੰ ਆਪਣੀ ਐਪਲੀਕੇਸ਼ਨ ਦਿੱਤੀ ਆ। ਪ੍ਰਸ਼ਾਸਨ ਨੇ ਮੇਰੇ ਡਾਕੂਮੈਂਟਸ, ਕੋਰਟ ਦੇ ਆਰਡਰ ਵੇਖੇ ਆ, ਰਜਿਸਟਰੀਆਂ ਵੇਖੀਆਂ, ਇੰਤਕਾਲ ਵੇਖੀਆਂ ਤੇ ਉਹਨੇ ਇਸ ਗੱਲ ਨੂੰ ਰਾਈਟ ਗਿਣਿਆ ਵਾ। ਇਹਦੇ ਕੋਲੋਂ ਡਾਕੂਮੈਂਟਸ ਦਿਖਾਓ, ਉਹਨੇ ਕੋਈ ਵੀ ਡਾਕੂਮੈਂਟਸ ਜਿਹੜਾ ਵਾ ਪੁਲਿਸ ਨੂੰ ਦਿਖਾ ਨਹੀਂ ਸਕੀ। ਬਾਕੀ ਵੀਹ ਪੱਚੀ ਬੰਦੇ ਕੋਈ ਨਹੀਂ ਗਏ, ਸਿਰਫ ਮੇਰੇ ਆਪਣੇ ਪਰਿਵਾਰ ਦਾ ਟਰੈਕਟਰ ਆ, ਆਪਣਾ ਟਰੈਕਟਰ ਆ, ਸਾਡਾ ਆਪਣਾ ਪਰਿਵਾਰ ਆ। ਜਿਸ ਤਰ੍ਹਾਂ ਜੋ ਅਸੀਂ ਵਾਹੀ ਕਰਦੇ ਆ, ਉਸੇ ਰੂਟੀਨ ਦੇ ਵਿੱਚ ਅਸੀਂ ਵਾਹੀ ਕੀਤੀ ਆ। ਜ਼ਮੀਨ ਵਾਹ ਕੇ ਝੋਨਾ ਬੀਜਿਆ ਵਾ, ਕੁਝ ਰਕਬੇ ਦੇ ਵਿੱਚ ਢੀਂਜਣ ਬੀਜਿਆ ਵਾ ਤੇ ਉਹਨੂੰ ਭਰਿਆ ਹੋਇਆ ਵਾ। ਸਗੋਂ ਭੈਣ ਮਨਦੀਪ ਸਾਨੂੰ ਧਮਕੀਆਂ ਦੇ ਰਹੀ ਆ ਵੀ ਤੁਹਾਡੀ ਬੀਜੀ ਹੋਈ ਫਸਲ ਨੂੰ ਮੈਂ ਵਾਹ ਦੇਣਾ, ਜਾਂ ਵੱਖ-ਵੱਖ ਤਰ੍ਹਾਂ ਦੀਆਂ ਹੋਰ ਸਾਡੇ ਅਸੀਂ ਵਪਾਰੀ ਹੋਣ ਦਾ ਕਰਕੇ ਜਿਹੜਾ ਵਾ ਸਾਨੂੰ ਧਮਕੀਆਂ ਦੇ ਰਹੀ ਆ ਵੀ ਮੈਂ ਤੁਹਾਨੂੰ ਐਂ ਕਰਾ ਦੂੰਗੀ, ਐਂ ਕਰਾ ਦੂੰਗੀ, ਜਿਹੜਾ ਕਿ ਸਾਨੂੰ ਇਸ ਟਾਈਮ ਇਹਦੇ ਤੋਂ ਮਾਲੀ ਤੇ ਜਾਨੀ ਵੀ ਨੁਕਸਾਨ ਦਾ ਮੇਰੇ ਪਰਿਵਾਰ ਨੂੰ ਇਹਦੇ ਪ੍ਰਤੀ ਪੂਰਾ ਖਤਰਾ ਵਾ। ਮੈਂ ਇਹਦੇ ਬਦਲੇ ਸਗੋਂ ਰਿਕੁਐਸਟ ਕਰਦਾ ਕਿ ਮੇਰੀ ਮਾਲ ਜਾਨ ਕੋਈ ਵੀ ਨੁਕਸਾਨ ਹੁੰਦਾ ਵਾ, ਮਾਲੀ ਜਾਂ ਜਾਨੀ, ਮੇਰਾ ਜਾਂ ਮੇਰੇ ਪਰਿਵਾਰ ਦਾ। ਉਹ।